ਭੈਣ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਦੇਸ਼ ਵਿਦੇਸ਼ 'ਚ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਰੱਖੜੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਦਾਰਾਂ ਨੇ ਤਿਆਰੀਆਂ ਕੱਸ ਲਈਆਂ ਹਨ। ਬਟਾਲਾ 'ਚ ਰੱਖੜੀ ਦਾ ਕਾਰੋਬਾਰ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਕਿ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਭੈਣ ਭਰਾ ਦੇ ਮੋਹ ਦੀਆਂ ਤੰਦਾਂ ਦਾ ਤਿਉਹਾਰ ਹਰ ਸਾਲ ਵਿਸ਼ੇਸ਼ ਖਿੱਚ ਦਾ ਕੇਂਦਰ ਬਣਿਆ ਰਹਿੰਦਾ ਹੈ। ਹਰ ਭੈਣ ਦੀ ਮੰਗ ਹੁੰਦੀ ਹੈ ਕਿ ਸੁੰਦਰ ਅਤੇ ਮਨ ਨੂੰ ਭਾਉਣ ਵਾਲੀ ਰੱਖੜੀ ਖਰੀਦੀ ਜਾਵੇ, ਜਿਸ ਨੂੰ ਲੈ ਕੇ ਵੱਖ-ਵੱਖ ਪ੍ਰਕਾਰ ਦੀਆਂ ਰੱਖੜੀਆਂ ਬਣਾਈਆਂ ਜਾ ਰਹੀਆਂ ਹਨ।
ਸਭ ਨੂੰ ਪਤਾ, ਰੱਖੜੀ ਦਾ ਤਿਉਹਾਰ ਇੱਕ ਭੈਣ ਤੇ ਭਰਾ ਦੇ ਪਵਿੱਤਰ ਸੱਚੇ ਪਿਆਰ ਦਾ ਇੱਕ ਪ੍ਰਤੀਕ ਹੈ। ਇਸ ਲਈ ਹਰ ਸਾਲ ਲੋਕਾਂ ਦੇ ਵਿੱਚ ਇਸ ਤਿਉਹਾਰ ਨੂੰ ਭੈਣਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਕਿ ਸੋਹਣੀਆਂ ਸੋਹਣੀਆਂ ਰੱਖੜੀਆਂ ਆਪਣੇ ਭਰਾ ਲਈ ਖਰੀਦਦਾਰੀ ਕਰਦੀਆਂ ਨੇ। ਰੱਖੜੀ ਵਾਲੇ ਦਿਨ ਉਹਨਾਂ ਦੇ ਗੋਟੇ ਦੇ ਉੱਤੇ, ਕਲਾਈ ਦੇ ਉੱਤੇ ਰੱਖੜੀ ਨੂੰ ਸਜਾ ਕੇ ਭਰਾਵਾਂ ਦਾ ਇੱਕ ਪਿਆਰ ਪ੍ਰਾਪਤ ਕਰਦੀਆਂ ਨੇ। ਰੱਖੜੀ ਦਾ ਇੱਕ ਧਾਗਾ ਇੱਕ ਧਾਗਾ ਸਾਦਾ ਡੋਰੀ ਨਹੀਂ ਹੁੰਦੀ, ਜਦ ਕਿ ਉਸ ਦੇ ਵਿੱਚ ਭੈਣ ਦਾ ਪਿਆਰ ਪਰੋਇਆ ਹੋਇਆ, ਭੈਣ ਦੇ ਪਿਆਰ ਨਾਲ ਭਰਿਆ ਹੋਇਆ ਉਹ ਧਾਗਾ ਗੰਨਿਆ ਜਾਂਦਾ ਜੀ। ਸਮਾਜ ਦੇ ਵਿੱਚ ਅੱਜ ਟੇਸਟ ਬਹੁਤ ਬਦਲ ਗਿਆ ਜੀ। ਲੋਕਾਂ ਨੂੰ ਅੱਜ ਹਰ ਸਾਲ ਕੁਛ ਅੱਛਾ, ਕੁਛ ਨਿਆ, ਕੁਛ ਸੋਹਣਾ ਕੰਸੈਪਟ ਦੀ ਭਾਲ ਵਿੱਚ ਲੋਕ ਰਹਿੰਦੇ ਆ। ਲੋਕਾਂ ਦੀ ਹੀ ਡਿਮਾਂਡ ਨੂੰ ਦੇਖਦਿਆਂ ਹੋਇਆਂ ਜੋ ਸਾਨੂੰ ਸਮਝ ਆਉਂਦੀ ਕਿ ਲੋਕ ਕੀ ਮੰਗਦੇ ਆ, ਉਸਦਾ ਅਰੇਂਜਮੈਂਟ ਕਰਨਾ, ਉਸ ਨੂੰ ਬਣਾਉਣਾ ਜਾਂ ਬਣੇ ਨੂੰ ਖਰੀਦਣਾ, ਉਹ ਸਾਡਾ ਕਰਤੱਵ ਹੁੰਦਾ ਜਾਂ ਸਾਡੀ ਦੁਕਾਨਦਾਰੀ ਦਾ ਇੱਕ ਧਰਮ ਹੈ ਜੀ। ਲੋਕ ਅੱਗੇ ਵਿਆਹਾਂ ਦੇ ਵਿੱਚ ਮਿਠਾਈਆਂ ਦੇ ਡੱਬੇ ਵੱਡੇ ਵੱਡੇ ਦਿੰਦੇ ਸੀ, ਉਹੀ ਮਿਠਾਈਆਂ ਦੇ ਡੱਬਿਆਂ ਦਾ ਇੱਕ ਸੋਹਣਾ ਰੂਪ ਰੱਖੜੀ ਦੇ ਵਿੱਚ ਗਿਫਟ ਪੈਕ ਨੇ ਲੈ ਲਿਆ। ਉਸ ਤੋਂ ਬਾਅਦ ਸਟੋਨ ਦੀਆਂ ਰੱਖੜੀਆਂ, ਭਾਬੀ ਦਾ, ਭਰਾ ਦਾ ਲੂੰਬਾ ਪੇਅਰ ਸੈੱਟ, ਬਹੁਤ ਤਰ੍ਹਾਂ ਦੀਆਂ ਫੈਂਸੀ ਰੱਖੜੀਆਂ ਦੀ ਅੱਜ ਸੇਲ ਪਰਚੇਸ ਸ਼ੁਰੂ ਹੋ ਗਈ ਜੀ। ਭੈਣ ਦਾ ਪਿਆਰ ਵਾਲਾ ਹੀ ਗਾਣਾ ਵੱਜਦਾ ਜੀ, ਉਹ ਤੁਹਾਨੂੰ ਮੈਂ ਦਿਖਾਵਾਂਗਾ। ਬਹੁਤ ਸੋਹਣੇ ਸੋਹਣੇ ਜਿਹੜੇ ਭੈਣ ਦੇ ਗਾਣੇ ਰੱਖੜੀ ਦੇ ਪ੍ਰਤੀ, ਉਹ ਡੱਬੇ ਖੋਲ੍ਹੋ, ਮਿਊਜ਼ਿਕ ਵੱਜਦਾ, ਬੜਾ ਇੱਕ ਪਿਆਰਾ ਕੰਸੈਪਟ ਆ ਰਿਹਾ ਜੀ। ਜ਼ਮਾਨੇ ਦੇ ਨਾਲ ਨਾਲ ਸਮਾਂ ਬਦਲ ਗਿਆ, ਸਮੇਂ ਦੇ ਨਾਲ ਨਾਲ ਅੱਜ ਜੋ ਅੱਜ ਚੱਲਦਾ ਉਸ ਦੇ ਨਾਲ ਹਰ ਦੁਕਾਨਦਾਰ ਬਦਲਦਾ। ਅਸੀਂ ਬਦਲਾਂਗੇ, ਹਰ ਦੁਕਾਨਦਾਰ ਉਸ ਦੇ ਨਾਲ ਬਦਲੇਗਾ, ਫਿਰ ਲੋਕਾਂ ਦੀ ਡਿਮਾਂਡ ਨੂੰ ਆਪਾਂ ਪੂਰੀਆਂ ਕਰ ਸਕਦੇ ਹਾਂ। ਅੱਜ ਲੋਕਾਂ ਦੀ ਡਿਮਾਂਡ ਇਸੇ ਚੀਜ਼ ਦੇ ਉੱਤੇ ਡਿਪੈਂਡ ਹੈ ਕਿ ਰੱਖੜੀ ਬਹੁਤ ਸੋਹਣੀ ਹੋਣੀ ਚਾਹੀਦੀ ਹੈ ਅਤੇ ਰੇਟ ਦੇ ਵਿੱਚ ਵੀ ਚਲੋ ਵਾਜਬ ਹੋਣੀ ਚਾਹੀਦੀ ਹੈ ਜੀ। ਉਹ ਦੋਨਾਂ ਚੀਜ਼ਾਂ ਨੂੰ ਦੇਖ ਕੇ ਧਿਆਨ ਰੱਖਣਾ ਪੈਂਦਾ। ਦੁਕਾਨਦਾਰ ਕੋਈ ਵੀ ਹੈ ਜੀ, ਉਸਨੂੰ ਜੋ ਕਸਟਮਰ ਮੰਗੇਗਾ, ਜੋ ਉਹਨਾਂ ਕੋਲ ਡਿਮਾਂਡ ਹੋਏਗੀ, ਗਾਹਕ ਉਸ ਚੀਜ਼ ਨੂੰ ਦੁਕਾਨਦਾਰ ਆਪਣੀ ਦੁਕਾਨ ਦੇ ਉੱਤੇ ਪੂਰੀ ਕਰੇਗਾ ਜੀ।
ਅਸੀਂ ਰੱਖੜੀਆਂ ਲੈਣ ਆਏ ਜੇ, ਬੜੇ ਪਿਆਰ ਨਾਲ ਵੇਖਦੇ ਹਾਂ, ਬਹੁਤ ਦਿਲੋਂ ਵੇਖਦੇ ਹਾਂ। ਜਦੋਂ ਵੀ ਤਿਉਹਾਰ ਆਉਂਦਾ ਵਾ, ਆਪਾਂ ਖਰੀਦਣ ਆ ਜਾਂਦੇ ਹਾਂ ਕਿ ਭੈਣਾਂ ਨੇ ਆਉਣਾ ਵਾ, ਸਾਡੇ ਕੋਲ ਰੱਖੜੀਆਂ ਲੈਣੀਆਂ ਵਾ, ਅਸੀਂ ਵੇਚਦੇ ਹਾਂ। ਡਿਮਾਂਡ ਬੜੀ ਹੁੰਦੀ ਹੈ, ਜਿੱਦਾਂ ਵਧੀਆ ਤੋਂ ਵਧੀਆ ਰੱਖੜੀ ਲੈਣੀ ਹੈ, ਸੋਹਣੀ ਤੋਂ ਸੋਹਣੀ ਲੈਣੀ ਭਰਾ ਵਾਸਤੇ, ਜਗਣ ਵਾਲੀ ਲੈਣੀ ਹੈ, ਕਈ ਤਰ੍ਹਾਂ ਦੀ ਰੱਖੜੀ ਲੈਣੀ ਹੁੰਦਾ, ਮਿਊਜ਼ਿਕ ਵਾਲੀਆਂ, ਗਾਣੇ ਵਾਲੀਆਂ, ਜਗਨ ਵਾਲੀਆਂ, ਸਟਾਰ ਵਾਲੀਆਂ, ਕੋਈ ਕ੍ਰਿਸ਼ਨ ਵਾਲੀਆਂ, ਕਈ ਤਰ੍ਹਾਂ ਦੀਆਂ ਰੱਖੜੀਆਂ ਆਈਆਂ, ਸੋਹਣੀਆਂ ਸੋਹਣੀਆਂ ਆਈਆਂ ਵਾ। ਉਹ ਵੀ ਆਪਾਂ ਵੀ ਵੇਖਦੇ ਹਾਂ ਫਿਰ ਉਹਨਾਂ ਵੱਲ ਕਿ ਆਪਾਂ ਵੀ ਸੋਹਣੀ ਸੋਹਣੀਆਂ ਲਈਏ, ਸਾਡੇ ਕੋਲ ਕਸਟਮਰ ਲੈ ਕੇ ਜਾਣ, ਭੈਣਾਂ ਲੈ ਕੇ ਜਾਣ। ਦਿਲੋਂ ਤਿਉਹਾਰ ਹੈਗਾ ਵਾ ਭੈਣਾਂ ਅਤੇ ਭਰਾਵਾਂ ਦਾ।
ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਰਿਪੋਰਟ।